ਕੀ ਮਤ ਤਿਆਗਹੁ ਹਰ ਜਨ।
ਹਾਂ, ਇੱਕ ਬਚਨ ਹੋਰ ਨਾਲ ਕਰ ਦਿੱਤਾ, ਕਹਿਣ ਲੱਗੇ ਇੱਕ ਕੰਮ ਕਰੋ, ਆਪਣੇ ਮਨ ਦੀ ਮੱਤ ਨੂੰ ਛੱਡ ਦੇ, ਆਪਣੇ ਮਨ ਦੇ ਜਿਹੜੇ ਫੁਰਨੇ ਨੇ, ਆਪਣੇ ਮਨ ਦੀਆਂ ਜਿਹੜੀਆਂ ਤੂੰ ਆਪਣੀਆਂ ਮੱਤਾਂ ਬਣਾਉਣ ਲੱਗ ਪਿਆ, ਇਹਨੂੰ ਤੂੰ ਤਿਆਗ ਦੇ, ਕਿਉਂਕਿ ਮਨ ਦੀ ਮੱਤ ਖੁਆਰ ਕਰਦੀ ਹੈ ਤੇ ਗੁਰੂ ਦੀ ਮੱਤ ਜਿਹੜੀ ਅੰਦਰ ਨੂੰ ਵਾਹਿਗੁਰੂ ਨਾਲ ਜੋੜ ਦਿੰਦੀ ਹੈ। ਸਿੱਧੀ ਜਿਹੀ ਬਾਤ ਜੀ, ਸਾਡੇ ਪੁਰਾਣੇ ਲੋਕ ਇਹ ਗੱਲ ਕਹਿੰਦੇ ਹੁੰਦੇ ਸਨ ਬਜ਼ੁਰਗ ਕਿ ਗਵਾਂਢ ਦਾ ਰੂਪ ਨਹੀਂ ਆਉਂਦਾ, ਗਵਾਂਢ ਦੀ ਮੱਤ ਆ ਜਾਂਦੀ ਹੈ। ਸ਼ਕਲ ਉਹੋ ਜਿਹੀ ਨਹੀਂ ਬਣਦੀ ਪਰ ਅਕਲ ਉਹੋ ਜਿਹੀ ਬਣਨ ਲੱਗ ਪੈਂਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕੰਮ ਕਰੋ, ਆਪਣੀ ਮੱਤ ਨੂੰ ਛੱਡ ਦਿਓ। ਆਪਣੀ ਮੱਤ ਹੀ ਬਖੇੜਾ ਹੈ, ਆਪਣੀ ਮੱਤ ਹਉਮੈ ਨਾਲ ਜੁੜੀ ਹੈ, ਆਪਣੀ ਮੱਤ ਮੇਰੀ ਹਉ ਨਾਲ ਟਿਕੀ ਹੋਈ ਹੈ, ਪਰ ਜਿਹੜੀ ਗੁਰੂ ਕੀ ਮੱਤ ਹੈ ਉਹ ਹਉਮੈ ਤੋਂ ਨਿਵਰਤ ਕਰਦੀ ਹੈ। ਮਹਾਰਾਜ ਦੇ ਬਚਨ ਅਸੀਂ ਪੜ੍ਹਨੇ ਆ ਜੀ, ਸਤਿਗੁਰਾਂ ਦਾ ਬਚਨ ਹੈ, ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਇਹਦਾ ਮਤਲਬ ਸਤਿਗੁਰੂ ਜੀ ਸਾਨੂੰ ਨਜ਼ਰ ਨਹੀਂ ਆਉਂਦਾ ਪਿਆ, ਜ਼ਹਿਰ ਖਾ ਰਹੇ ਹਾਂ, ਅੱਖਾਂ ਹੈ ਨਹੀਂ, ਪਰ ਇੱਕ ਸਤਿਗੁਰੂ ਕਿਰਪਾ ਕਰੋ ਸਾਨੂੰ ਆਪਣੇ ਪੱਲੇ ਨਾਲ ਲਾ ਲਓ, ਆਪਣੇ ਲੜ ਨਾਲ ਲਾ ਲਓ ਨਾ। ਇਹ ਪ੍ਰਸ਼ਨ ਹੈ ਜੀ, ਸਤਿਗੁਰੂ ਗੁਰੂ ਰਾਮਦਾਸ ਦੇ ਬਚਨ ਹੈ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਗਿਆ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਤੇ ਮਹਾਰਾਜ ਕਹਿੰਦੇ ਜੇ ਲੜ ਪਕੜਨਾ ਨਾ, ਫਿਰ ਇੱਕ ਕੰਮ ਕਰ, ਆਪਣੀ ਮੱਤ ਦਾ ਮੱਥਾ ਟੇਕ ਦੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰੂ ਦੀ ਦੱਸੀ ਚਾਲ ਤੇ ਚੱਲ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਸਤਿਗੁਰੂ ਕਹਿੰਦੇ ਨੇ ਸੋਈ ਰਾਗ ਚ ਬਚਨ ਹੈ ਜੀ। ਗੁਣਵੰਤੀ, ਤਿੰਨ ਸ਼ਬਦ ਇਕੱਠੇ ਨੇ, ਕੁਚੱਜੀ, ਸੁਚੱਜੀ ਤੇ ਗੁਣਵੰਤੀ। ਜਿਹੜੇ ਗੁਰਸਿੱਖ ਪਾਠ ਕਰਦੇ ਨੇ ਉਹਨਾਂ ਨੂੰ ਪਤਾ ਹੈ ਜੀ। ਦੋ ਸ਼ਬਦ ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨੇ, ਕੁਚੱਜੀ ਤੇ ਸੁਚੱਜੀ ਸਿਰਲੇਖ ਵਾਲੇ। ਜਿਹੜਾ ਗੁਣਵੰਤੀ ਸ਼ਬਦ ਹੈ ਇਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਹੈ। ਗੁਣਵੰਤੀ ਇਹ ਸਿਰਲੇਖ ਇਸਤਰੀ ਲਿੰਗ ਹੈ, ਪਰ ਸ਼ਬਦ ਅਸੀਂ ਪੁਲਿੰਗ ਚ ਪੜ੍ਹਨੇ ਆ, ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਆਖਾ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਉ, ਸੋਈ ਦਸ ਉਪਦੇਸੜਾ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਉ। ਇਹ ਮਨ ਤੈ ਕੂ ਡੇਵਸਾਂ ਮੈਂ ਮਾਰਗ ਦਿਓ ਬਤਾਏ ਜੀਉ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਏ ਜੀਉ। ਪ੍ਰਸ਼ਨ ਨੇ ਨਾ ਜੀ, ਅੱਜ ਵੀ ਇਹ ਪ੍ਰਸ਼ਨ ਉੱਥੇ ਜਿਹੜੇ ਨੇ ਉੱਥੇ ਹੀ ਖਲੋਤੇ ਨੇ ਜੀ। ਮੇਰਾ ਮਨ ਕਿਵੇਂ ਟਿਕ ਜਾਏ, ਮੈਂ ਗੁਰੂ ਨੂੰ ਕਿਵੇਂ ਮਿਲ ਸਕਾਂ, ਮੈਂ ਪ੍ਰਮਾਤਮਾ ਨਾਲ ਕਿਵੇਂ ਮਿਲ ਸਕਾਂ। ਹੁਣ ਇਹ ਸਵਾਲ ਸਦੀਆਂ ਪਹਿਲਾਂ ਵੀ ਸਨ, ਅੱਜ ਵੀ ਹਨ ਤੇ ਅੱਗੇ ਵੀ ਰਹਿਣੇ ਨੇ, ਪਰ ਇਹਨਾਂ ਦਾ ਉੱਤਰ ਸਦੀਆਂ ਪਹਿਲਾਂ ਵੀ ਗੁਰੂ ਜੀ ਨੇ ਦਿੱਤਾ, ਅੱਜ ਵੀ ਹੈ ਤੇ ਸਦੀਆਂ ਬਾਅਦ ਉੱਤਰ ਹੀ ਰਹਿਣਾ। ਜੇ ਪੁੱਛਿਆ ਵੀ ਮੈਨੂੰ ਦੱਸ, ਸੋਈ ਦਸ ਉਪਦੇਸ਼ੜਾ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਉ।
ਮੇਰਾ ਮਨ ਕਿਸੇ ਪਾਸੇ ਭਟਕੇ ਨਾ। ਇਹਦਾ ਉੱਤਰ ਪਤਾ ਕੀ ਮਿਲਿਆ? ਮਹਾਰਾਜ ਕਹਿੰਦੇ ਨੇ, ਇਤ ਮਾਰਗ ਚੱਲੇ ਭਾਈਅੜੇ, ਜੇ ਮੇਰੇ ਵੀਰ ਇਸ ਰਸਤੇ ਤੇ ਚੱਲਣਾ, ਗੁਰ ਕਹੇ ਸੋ ਕਾਰ ਕਮਾਏ ਜੀਓ। ਜੋ ਸਤਿਗੁਰੂ ਕਹਿੰਦੇ ਨੇ ਉਹ ਕੰਮ ਕਰਿਆ ਕਰ। ਤਿਆਗੇ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ। ਆਪਣੇ ਮਨ ਦੀ ਮੱਤ ਤਿਆਗ ਦੇ। ਸਤਿਗੁਰੂ ਕਹਿੰਦੇ ਆ, ਗੁਰਮਤਿ ਕਹਿੰਦੀ ਅੰਮ੍ਰਿਤ ਵੇਲੇ ਉੱਠ, ਤੇ ਮਨਮਤ ਕਹਿੰਦੀ ਇਹ ਤਾਂ ਸੌਣ ਦਾ ਵੇਲਾ ਹੈ ਨਾ। ਗੁਰਮਤਿ ਕਹਿੰਦੀ ਏ ਤੂੰ ਕਰਮ ਕਾਂਡ ਨਾ ਕਰੀਂ, ਤੂੰ ਕਿਰਤਮ ਦੀ ਪੂਜਾ ਨਾ ਕਰੀਂ, ਤੂੰ ਕਰਤੇ ਦੀ ਕਰੀਂ। ਤੇ ਮਨਮਤ ਕਹਿੰਦੀ ਏ ਪੀਰਾਂ ਕੋਲ ਇੰਨੀਆਂ ਲਾਈਨਾਂ ਲੱਗੀਆਂ ਨੇ, ਆਖਰ ਲੋਕੀ ਕਮਲੇ ਥੋੜਾ ਵਾ, ਇਹ ਕਹਿੰਦੇ ਦੁਨੀਆ। ਗੁਰਮਤਿ ਕਹਿੰਦੀ ਹੈ ਕਿ ਤੂੰ ਅੰਮ੍ਰਿਤ ਦੀ ਦਾਤ ਲੈ, ਤੂੰ ਗੁਰੂ ਕਾ ਸਿੰਘ ਸਜ। ਤੇ ਮਨਮਤ ਕਹਿੰਦੀ ਨਹੀਂ, ਅਜੇ ਤਾਂ ਬੜੀ ਉਮਰ ਪਈ ਹੈ, ਅਜੇ ਤਾਂ ਖਾ ਪੀ ਲਈਏ ਪਹਿਲਾਂ। ਮੈਂ ਬੇਨਤੀ ਕਰਾਂਗਾ, ਹਰ ਥਾਂ ਤੇ ਮਨ ਆਪਣੀ ਚਲਾਉਂਦਾ ਹੈ। ਜਿੱਥੇ ਜਿੱਥੇ ਮਨ ਆਪਣੀ ਚਲਾਉਂਦਾ ਉੱਥੇ ਉੱਥੇ ਖੁਆਰੀ ਹੈ। ਜਿੱਥੇ ਮਨ ਨੂੰ ਮਾਰ ਕੇ ਗੁਰੂ ਦੀ ਮੱਤ ਪਿੱਛੇ ਲੱਗ ਪਈਏ ਨਾ, ਉੱਥੇ ਪਰਮਾਤਮਾ ਦੇ ਨਾਮ ਦੀ ਖੁਮਾਰੀ ਹੈ। ਸਤਿਗੁਰੂ ਇੱਥੇ ਕਹਿ ਰਹੇ ਨੇ ਭਾਈ ਕਿ ਆਪਣੇ ਮਨ ਦੀ ਮੱਤ ਨੂੰ ਤਿਆਗ ਦੇ, ਪਰ ਨਾਲ ਇੱਕ ਬਚਨ ਕੀਤਾ, ਇਸ ਮੱਤ ਨੂੰ ਤਿਆਗਣਾ ਬੜੀ ਕਠਿਨ ਬਾਤ ਹੈ।
ਏਹਾ ਬਾਤ।